ਬੜੀਆਂ ਕਲੇਰਾਂ ਦੇ ਲਾਗੇ ਪੁਲਿਸ ਕੰਪਨੀ ਦੇ ਵਾਰਦਾਤ ਹੋਈ ਆ ਉਹਦੇ ਬਾਅਦ ਸੁਰੰਗ ਤੋਂ ਵੀ ਸੁਣਨਾ ਚਾਹੁੰਦੇ ਆ ਜਿੱਦਾਂ ਹੀ ਕਾਵਾਂ ਗੇਰੋ ਮੋੜਾ ਟਾਈਮ ਅੱਜ ਨੇ ਆ ਦੇਖਿਆ ਕਿ ਜਿਹਨੇ ਤੁਸੀਂ 50 ਹਜ਼ਾਰ ਤੋਂ ਉੱਪਰ ਆਸੀ ਵੀ 5 ਵਜੇ ਨੂੰ ਕਿੱਥੇ ਘਰਾਂ ਚ ਲਈ ਜਾਂਦੇ ਨੇ ਇਨਸ਼ਾ ਅੱਲਾਹ ਅਫਸਰਾਂ ਜੰਡੀਗੜ ਬੈਠਿਆਂ ਹੋ ਗਏ ਆ ਕਿਹੜਾ ਮਾਹੌਲ ਦੇਖੋ ਇੱਕ ਪੰਪਾ ਸਾਈਡ ਤੇ ਸਾਰਿਆਂ ਨੂੰ ਪਤਾ ਕਿ ਇੰਨਾ ਚੱਲਦਾ ਹੋਣਾ ਰੋਟਨੀ ਵਾਰਦਾਤ ਆ ਇਹ ਬੰਦੇ ਕਤਲ ਦੀ ਨਾਲ ਆਈ ਸੀ ਇੱਕ ਨੂੰ ਮਾਰ ਕੇ ਇੱਕ ਮਰਨ ਦੇ ਕਿਨਾਰੇ ਆ ਵਿਚਾਰਾ ਕਿੱਥੇੋਂ ਮਸਾਂ ਬਚਿਆ ਤੰਤਰੀ ਗਰਾਂਹੇ ਹਾਲਾਤਾਂ ਨੂੰ ਦੇਖਦੇ ਹੋਏ ਸਰਕਾਰ ਇਸ ਵਾਸਤੇ ਦੇਖ ਕੇ ਵੋਟ ਕਾਂਈ ਜਾਂ ਸਖਸ਼ੇ ਕਰੇ ਸਾਹਮਣੇ ਰੋਡ ਆ ਤੁਸੀਂ ਖੜ੍ਹ ਜੋ ਇੱਥੇ 6 ਵਜੇ ਤੱਕ 15 ਲੱਗਿੰਦਾ ਹੈ ਇਹ ਕਾਲੀ ਆਗਮਾਂ ਦੇ ਪਕਾਲਿਆਂ ਦੇ ਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਇਸ ਬਾਰੇ ਤੁਸੀਂ ਕੀ ਕਹਿੰਦੇ ਜੀ ਇਸ ਤੇ ਜਨਾ ਬਰੀਕੀ ਨਾਲ ਇਹਦੀ ਤਹਿਕੀਕਾ ਤੋਂ ਦੇ ਜੀ ਸਭ ਤੋਂ ਪਹਿਲਾਂ ਤੋਂ ਰੌਲਾ ਚੱਲ ਰਿਹਾ ਵੀ ਕੀ ਕੁਸ਼ ਹੋ ਰਿਹਾ ਮਜੀਠੇ ਜੰਜਾਲੇ ਢੋਲੇ ਦੇ ਇਲਾਕੇਾਂ ਚ ਜੀ ਤਹਿਕੀਕਾ ਤੋਂ ਨਹੀਂ ਚਾਹੀਦੀ ਬਰੀਕੀ ਨਾਲ ਪਹਿਲੇ ਜਿਹੜੀ ਵਾਰਦਾਤਾਂ ਆਈਆਂ ਉਹਨਾਂ ਦੇ ਸਬੰਧ ਵਿੱਚ ਤੇ ਅਜੇ ਤੱਕ ਕੋਈ ਇਹਨਾਂ ਕੋਈ ਗ੍ਰਿਫਤਾਰੀ ਨਹੀਂ ਹੋਈ ਕੋਈ ਟ੍ਰੇਸ ਨਹੀਂ ਹੋਇਆ ਇਹਦੇ ਬਾਰੇ ਤੁਹਾਨੂੰ ਉਮੀਦ ਹੈਗੀ ਆ ਕੋ ਕਰ ਲੈਣਗੇ ਪੁਲਿਸ ਜੇ ਤਾਂ ਉਮੀਦ ਹੀ ਕਰ ਸਕਦੇ ਆ ਜੇ ਪਹਿਲਾਂ ਆਪਾਂ ਵਧੀਆ ਕੀ ਹੋਇਆ ਅਸੀਂ ਤਾਂ ਇੱਕ ਚਾਹੁੰਦੇ ਆ ਵੀ ਪੁਲਿਸ ਸਾਰੇ ਜਾਣੇ ਆਪਦਾ ਕੰਮ ਇਮਾਨਦਾਰੀ ਨਾਲ ਕਰਕੇ ਜਿਹੜੇ ਵੀ ਦੋਸ਼ੀ ਬੰਦੇ ਆ ਉਹਨਾਂ ਨੂੰ ਫੜਨ ਤੇ ਇਨਸਾਫ ਦਵਾਇਆ ਜਾ ਸਕੇ ਤਾਂ ਪੰਜਾਬ ਵਿੱਚ ਜੀ ਕਿ ਉਹਦੇ ਵਾਰਦਾਤ ਹੋਇਆ ਉਸ ਬੰਦੇ ਜਾਣਕਾਰੀ ਦਿਓ ਜੀ ਕੋਈ ਆਟੋ ਦੇ ਕਰੀਬ ਤਿੰਨਾਂ ਪਛਾਤੇ ਵਿਅਕਤੀ ਆਏ ਜਿਹਨਾਂ ਮੂੰਹ ਬੱਦੇ ਆ ਤੇ ਸਿੱਧਾ ਹੀ ਦਫ਼ਤਰ ਦੇ ਵਿੱਚ ਆਣ ਕੇ ਉਹਨੂੰ ਮੁੰਡੇ ਨੂੰ ਉਹਨਾਂ ਨੇ ਕਿਹਾ ਵੀ ਤੇਲ ਪਾਉਣਾ ਨੇਗਾ ਪੰਪ ਬੰਦ ਹੋ ਗਿਆ ਮੁਰਗੀਆਂ ਸਿੱਧੀਆਂ ਗੂੜੀਆਂ ਮਾਰ ਰਹੀਆਂ ਸ਼ੁਰੂ ਕਰਤੀਆਂ ਜਿੱਕਦੀ ਛਾਤੀ 'ਚ ਵੱਜੀ ਆ ਉਹ ਤਾਂ ਪੂਰਾ ਹੋ ਗਿਆ ਤੇ ਜਿਹੜਾ ਦੂਜਾ ਸੀ ਉਹਦੇ ਮੂੰਹ 'ਚ ਵੱਜੀ ਆ ਉਹਦੇ ਉਹਦਾ ਚਵਾੜਾ ਜਿਹੜਾ ਹੋ ਗਿਆ ਇਸ ਕਰਕੇ ਜਿਹੜੇ ਆ ਸਾਰੇ ਮੁਰਗਿਓ ਭੱਜ ਗਏ ਸਾਰੇ ਉਹ ਹੀ ਕਿਹਾ ਵੇਖਦੇ ਇਹ ਲੁੱਟ ਖੋਹ ਦੀ ਨੀਅਤ ਨਾਲ ਆਏ ਸੀ ਜਾਂ ਬੰਦੇ ਮਾਰਨ ਆਏ ਸੀ ਨਹੀਂ ਪੈਸੇ ਤਾਂ ਮੰਗੇ ਹੀ ਨਹੀਂ ਲੁੱਟ ਤੇ ਪੈਸੇ ਤਾਂ ਉੱਥੇ ਪਏ ਨਾ ਕੋ ਗੱਲ ਨਾ ਕੋਈ ਪੈਸਾ ਦਾ ਸਿੱਧਾ ਆਉਂਦੇ ਆ ਅਟੈਕ ਹੀ ਕਰਨ ਵਾਲੀ ਗੱਲ ਕੀਤੀ ਆ ਜੀ ਆਉਂਦੇ ਆ ਹੀ ਤੁਸੀਂ ਉਹ ਕਿਹੜੇ ਕੋਈ ਵਿਚਾਰੇ ਬੈਠੇ ਸੀ ਉਸ ਤਰ੍ਹਾਂ ਉਹ ਜਿਹੜਾ ਪੰਪ ਤੋਂ ਬੰਦ ਕਰਕੇ ਬੈਠੇ ਸੀ ਉਹ ਆਏ ਆ ਸਿੱਧੇ ਉਹਨਾਂ ਹਮਲਾ ਹੀ ਕੀਤਾ ਬਸ ਤੁਸੀਂ ਕਿਦਾਂ ਵੇਖਦੇ ਜੇ ਗੈਂਗਸਟਰ ਵੀ ਆ ਤੁਹਾਨੂੰ ਕਿਹ ਵੀ ਆਉਂਦੀਆਂ ਰਹੀਆਂ ਗੈਂਗਸਟਰ ਬਾਹਰ ਆ ਕਿ ਉਹਨਾਂ ਦੇ ਵੱਲੋਂ ਕੁੱਟਾ ਆ ਕਹਾਂ ਕਿ ਜਾ ਕੇ ਹੋ ਕੇ ਕਿਸ ਤਰ੍ਹਾਂ ਮਿਲਦਾ ਦੇਖੋ ਜੀ ਹੁਣ ਇਹ ਪੁਸਤੀ ਜਿਹੜੀ ਆ ਤਰਜੀਹ ਚ ਹੋਉਂਦੀ ਇਹਨਾਂ ਦੀ ਇਹਦੇ ਵਿੱਚ ਸਾਹਮਣੇ ਆਊਗਾ ਸਾਰਾ ਕੁਝ ਜੋ ਵੀ ਹੈ ਉਸ ਤੋਂ ਪਤਾ ਲੱਗੂਗਾ ਇਹ ਕੀ ਆ ਜੀ ਪਰ ਬਹੁਤ ਹੀ ਜੋ ਹਾਲਾਤ ਅੱਜ ਖੜੇ ਹੋ ਗਏ ਆ ਕਿਸੇ ਦਾ ਕੋਈ ਜੀੜਾ ਜਿਹੜਾ ਬਹੁਤ ਮੁਸ਼ਕਲ ਹਾਲਾਤ ਖੜੇ ਹੋ ਗਏ ਆ ਤੇ ਵੇਖ ਲੋ ਵੀ ਦਿਨ ਦਿਹਾੜੇ ਜਿਹੜ ਜਿਹੜਾ ਇੱਕ ਬੰਦੇ ਦਾ ਕਤਲ ਕਰਤਾ ਤੇ ਦੂਜੇ ਦੇ ਜਿਹੜੀ ਆ ਉਹਦੇ ਉਹਦਾ ਮੂੰਹ ਜਿਹੜਾ ਉਹਦੇ ਉਹਦੇ ਵੀ ਗੋਲੀਆਂ ਬੱਤੀਆਂ ਹਲਕੇ ਦੇ ਸੀਨੀਅਰ ਅਕਾਲੀ ਆਗੂ ਜੇ ਤੁਸੀਂ ਕੋਈ ਇਹਦਾ ਇਦਾਂ ਦਾ ਨਿਸ਼ਾਨਾ ਤੇ ਨਹੀਂ ਬਣਾਇਆ ਨਾਲੇ ਵੀ ਅਕਾਲੀ ਆਗੂਆਂ ਦੇ ਕੋਈ ਹਮਲੇ ਕਰਕੇ ਉਹਨਾਂ ਨੂੰ ਦਹਿਸ਼ਤ ਪੈ ਪੈਦਾ ਕੀਤੀ ਜਾਵੇ ਅਸਲ ਇਹ ਤਾਂ ਪਹਿਲੇ ਪਿਛਲੇ ਹਫਤੇ ਤੋਂ ਵੀ ਜਿਹੜੀਆਂ ਛਰਿਆ ਵੀ ਵੀਡੀਓ ਆਡੀਓ ਆ ਰਹੀਆਂ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਕੋਈ ਚੱਲ ਰਿਹਾ ਸਾਰਾ ਕੁਝ ਜੋ ਕੁਝ ਹਸਾਰ ਜੋ ਬਣੇ ਪਏ ਆ ਜਿਹਨੂੰ ਤੁਹਾਡੇ ਸਾਹਮਣੇ ਦਿਖ ਰਹੇ ਆ ਉਹਦੀ ਤਿਆਰੀ ਆ ਗਈ ਜਿਹੜੀ ਬਾਤ ਦਾ ਤੋਂ ਜੀ ਸਰਕਾਰ ਤੇ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਜੀ ਮੰਗ ਇਹ ਆ ਵੀ ਲਾਅਨ ਆਰਡਰ ਨੂੰ ਜਿਆਦਾ ਹੋਰ ਸਖਤ ਕੀਤਾ ਜਾਵੇ ਲੋਕਾਂ ਨੂੰ ਸੇਫ ਬਣਾਇਆ ਜਾਵੇ ਇਸ ਤਰ੍ਹਾਂ ਜਿਹੜੇ ਹਾਲਾਤ ਆ ਕਿਤਨਾ ਫਿਰ ਜੀਣਾ ਹਾਲਾਤ ਹੋਊ ਕਿਤਨਾ ਲੋਕ ਜਿਹੜੇ ਘਰਾਂ ਚੋਂ ਬਾਹਰ ਨਿਕਲਣਗੇ ਜਾਂ ਸਾਡੇ ਵਰਗੇ ਬੰਦਿਆਂ ਦੀ ਹਾਲਾਤ ਆ ਆਮ ਬੰਦਿਆਂ ਦੇ ਕੀ ਹਾਲਾਤ ਹੋਣਗੇ ਜੀ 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 ਜਿਹੜਾ ਤੁਮੰਗਾ ਰੋਡ ਤੇ ਪਾਰਕ ਪਟ੍ਰੋਲਿੰਗ ਦਾ ਕੰਮ ਤਾਂ ਪਾ ਕੀ ਕੰਮ ਪਜ ਰਿਹਾ ਕਿਸੇ ਵਾਲੇ ਬੰਦੋ ਬੰਨੋ ਇਹਨਾਂ ਦੇ ਤਿੰਨ ਬੰਦੇ ਗੋਦੋਂ ਅਮਿਤ ਤੇ ਅਰਪਨ ਨੂੰ ਬੰਦ ਕਰਦੇ ਆਪਨੀ ਕਮਰੇ ਦੇ ਚਾਹੁੰਦੇ ਤਿੰਨ ਆਦਮੀਆਂ ਨੇ ਘਟੀਟਾਇਆ ਜੀ ਇਹਨਾਂ ਨੂੰ ਤਿੰਨ ਰੋਟੀਆਂ ਵਾਰ ਦੱਸ ਪਹਿਲਾਂ ਦਰਵਾਜ਼ਾ ਖੋਲ੍ਹਿਆ ਉਹਨਾਂ ਤੋਂ ਬਾਅਦ ਉਹ ਲੋਕ ਨੂੰ ਜਾ ਦਿੱਤਾ ਇਹਨਾਂ ਨੇ ਆਪਸ ਦੇ ਵਿੱਚ ਚੌਣ ਖਾਤਰ ਸੀ ਇਹਨਾਂ ਦੇ ਪਰੋਬਾਈ ਹੋਈ ਜਾਂਦਾ ਪਰੋਬਾਈ ਨਾ ਨੇੜਾ ਨਾਲ ਕੋਈ ਨਹੀਂ ਉਹਨਾਂ ਨੂੰ ਜਿਹੜਾ ਗੋਲ ਨੇ ਸੌਂ ਕਰਦੇ ਜਿਹੜੀ ਬਹੁਤ ਮੁੰਡੀ ਬੈਸ ਸੀ ਉਹਦੇ ਐਂਡ ਅਰਪਾਣਾ ਅਰਪਾਣਾ ਕੋਠਾ ਜੀ ਜਿਹੜਾ ਉਹ ਇੰਜੜਾ ਵਾਕਿ ਜਿਹੜੀਆਂ ਮੋਰਲੇ ਕੁਛ ਹੀ ਅਜਿਹਾ ਆਣ ਵਾਲਾ ਲੋਕ ਵੀ ਕੋਈ ਪਤਾ ਨਹੀਂ ਕੋਈ ਐਸਾ ਹੀ ਜ਼ਰਾ ਮੂਹ ਨਹੀਂ ਫੜਿਆ ਇਥੋਂ ਨਹੀਂ ਯਾਰ ਬੱਕਰੀ ਜਿੱਕੇ ਅਸਵਾੜੇ ਮੁਲੀ ਠੇਰੀਆ ਜੀ ਲਗਾਤਾਰ ਵਾਰਦਾਤਾ ਹੋ ਰਹੀ ਹੈ ਪਹਿਲਾਂ ਠੇਕੇ ਦੇ ਤੇ ਹੋਈ ਆ ਬਾਅਦ ਵਿੱਚ ਇੱਕ ਹੋਰ ਆ ਹੁਣ ਤੀਸਰੀ ਲਗਾਤਾਰ ਵਾਰਦਾਤਾ ਹੈ ਜੀ ਇਹਦੇ ਬਾਰੇ ਵਿੱਚ ਕਿਸ ਤਰ੍ਹਾਂ ਤੁਸੀ ਜੱਜ ਕਰਦੇ ਹੋ ਦੇਖੋ ਜੀ ਇਹ ਜਿਹੜੀ ਆ ਵਾਰਦਾਤਾ ਆਇਆ ਤਾਂ ਮੈਂ ਯਕੀਨ ਦਵਾਣਾ ਵੀ ਇਹਨੂੰ ਸਿੱਧੀ ਤੇ ਛੇਤੀ ਅਸੀਂ ਕਾਰਵਾਈ ਕਰਾਂਗੇ ਜੀ ਬਾਕੀ ਮੇਰੀ ਪੋਸਟਿੰਗ ਹੋਏ ਨੂੰ ਵੀ ਇੱਥੇ ਦੋ ਚਾਰ ਲੈਣੀ ਹੈ ਇਹ ਗੈਂਗਸਟਰ ਦਾ ਕੋਈ ਹੋ ਸਕਦਾ ਜਾਂ ਲੁਟੇਰੇ ਆ ਜੀ ਕਿਸ ਕਿਸ ਤਰ੍ਹਾਂ ਤੁਸੀਂ ਜੱਜ ਕਰਦੇ ਜੀ ਤਾਂ ਨੰਗਾ ਲਾਗੇ ਨੂੰ ਪੰਗੀ ਤਰਾਉਗੇ ਉਹ ਵੀ ਉਹਦੇ ਬਾਰੇ ਬਾੜੀ ਤਾਂ 30 ਦੇ ਦੌਰਾਨ ਕਿੱਦਾਂ ਆਇ ਮਜੀਠੇ ਵੱਲੋਂ ਆਏ ਨੇ ਲੁਟੇਰੇ ਕੱਥੂ ਨੰਗਲ ਸਾਈਡ ਵੱਲੋਂ ਆਏ ਹੋਣਗੇ ਅਜੇ ਤੱਕ ਇਹ ਵੀ ਨਹੀਂ ਕਰਦੇ ਅਜੇ ਤੋ ਅਸੀਂ ਆਏ ਹਾਂ